ਹਜ਼ਾਰ ਜਿਹੜਾ ਰਿਬੌਂਡਿੰਗ ਤੇ ਲਾਇਆ ਉਹ ਵਿੱਚੇ ਪਾ ਲਈ।
ਅੱਛਾ।
ਕਹਿੰਦੀ ਰਾਣਾ ਪਿੰਡ ਜਾਣਾ ਮੇਲੇ ਤੇ, ਕਹਿੰਦੀ ਪਹਿਲਾਂ ਮੇਰੇ ਬਾਲ ਕਾਲੇ ਕਰੋ ਕਾਲੇ,
ਹਾਂ, ਗੁਲਜਾ ਬਹੁਤ ਪਈਆਂ ਵਿੱਦੀਆਂ ਕੱਲ,
ਫੇਰ ਕਹਿੰਦੀ ਸਿੱਧੇ ਕਰਾਓ ਇਹਨਾਂ ਨੂੰ।
ਗੁਲਜਾ ਬਹੁਤ ਪਈਆਂ ਸੀ ਪਰਸੋਂ।
ਅੱਛਾ।
ਆ ਲੱਖ ਰੁਪਈਆ ਬੋਰ ਤੇ ਲੱਗਿਆ ਚੜੇ ਸਿਆਲ ਕੁੜੀ,
ਵਾਹ ਜੀ ਵਾਹ, ਸਹੀ ਗੱਲ ਹੈ।
ਮੈਂ ਲੈਣ ਦੇਣ ਨਿੱਲ ਕਰਿਆ ਸਾਰਾ ਸ਼ਾਹਾਂ ਨਾਲ ਕੁੜੀ।
ਵਾਹ ਜੀ ਵਾਹ, ਉਹ ਸਹੀ ਗੱਲ ਹੈ ਜੀਜਾ ਜੀ।
ਹੋ 4 ਲੱਖ ਉਹ ਸਣੇ ਵਿਆਜ
ਵਾਹ ਜੀ ਵਾਹ,
ਬਣਾ ਕੇ ਬਹਿ ਗਿਆ ਨੀ, ਨਾਲੇ ਲੱਖ ਰੁਪਈਆ ਮੰਗ ਕੇ ਤੇਰਾ
ਵਾਹ।
ਆ ਜਾ।
ਭਾਈ ਲੈ ਗਿਆ ਨੀ। ਹੋ ਲੱਖ ਰੁਪਈਆ ਮੰਗ ਕੇ ਮੇਰਾ ਕਾਲਾ ਜਾ
ਸਾਲਾ।
ਸਾਲਾ ਲੈ ਗਿਆ ਨੀ। ਲੱਖ ਰੁਪਈਆ ਮੰਗ ਕੇ ਤੇਰਾ, ਲੱਖ ਰੁਪਈਆ ਮੰਗ ਕੇ ਤੇਰਾ ਭਾਈ ਲੈ ਗਿਆ ਨੀ। ਲੱਖ ਰੁਪਈਆ ਮੰਗ ਕੇ ਤੇਰਾ ਸਾਲਾ ਲੈ ਗਿਆ ਨੀ। ਲੱਖ ਰੁਪਈਆ ਮੰਗ ਕੇ ਤੇਰਾ ਭਾਈ ਲੈ ਗਿਆ ਨੀ।
ਓਏ ਜੀਓ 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 ਜੀਓ। ਓਏ
ਵੀਰ ਮੇਰੇ ਦਾ ਲੱਖ ਰੁਪਈਆ ਚੁੱਭਦਾ ਇਹਨੂੰ ਏ।
ਸਹੀ ਗੱਲ ਹੈ, 20 ਵਾਰ ਸੁਣਾਇਆ ਮੈਨੂੰ ਇਹਨੇ।
ਨਾ ਫੇਰ ਕੀ ਹੋ ਗਿਆ ਜੇ ਮੇਰਾ ਵੀਰ ਲੱਖ ਰੁਪਇਆ ਲੈ ਗਿਆ, ਮੋੜ ਦੂਗਾ।
ਹਾਂ, ਮੋੜ ਦੂੰ।
ਭੰਡੀ ਤਾਂ ਨਾ ਕੁੱਟੋ ਮੇਲਿਆਂ ਚ ਆ ਕੇ ਸਾਡੀ।
ਆ 4000 ਬੰਦੇ ਮਰੇ, ਮੇਰੀ ਪੰਡੀ ਕੁੱਟੀ ਹੈ ਕੁੜੀਏ ਪ੍ਰਾਹੁਣਾ ਸਾਹਿਬ ਨੇ।
ਮੋੜ ਦੀ, ਚੱਲ ਕੋਈ ਨਹੀਂ, ਮੈਂ ਤੇਰੇ ਕਿੰਨੀ ਐ, ਤੂੰ ਮੋੜ ਦੀ।
ਪੱਕਾ ਮੇਰੇ ਕਿੰਨੀ ਹੈ?
ਹਾਂ ਹਾਂ।
ਅੱਛਾ,
ਵੀਰ ਮੇਰੇ ਦਾ ਲੱਖ ਰੁਪਈਆ ਚੁੱਭਦਾ ਇਹਨੂੰ ਏ।
ਹਾਂ ਸਹੀ ਗੱਲ ਹੈ।
ਹੋ 14 ਲੱਖ ਗਿਆ ਕਿੱਥੇ, ਉਹ ਦੱਸ ਦੇ ਮੈਨੂੰ ਵੇ।
ਹੋ 5 ਲੱਖ ਤੋਂ ਪੂਰਾ
ਹਾਂ
ਕੋਠੀ ਉੱਤੇ ਲਵਾਇਆ ਨੀ। ਉਹ 40,000 ਦਾ ਕੱਲਾ ਹੀ ਸੋਫਾ ਸੈੱਟ ਸੀ ਆਇਆ ਨੀ। ਹੋਈ 80,000 ਦੀ ਮੈਂ ਵੀ, ਹੋਈ 80,000 ਦੀ ਮੈਂ ਵੀ ਲੰਡੀ ਜੀਪ ਲਿਆਂਦੀ ਨੀ,
ਸਹੀ ਗੱਲ ਹੈ।
ਜਿਹਦੇ ਵਿੱਚ ਨਿੱਤ ਬਹਿ ਕੇ ਰਾਣੋ
ਉਹ ਕਿੱਥੇ ਜਾਂਦੀ ਅਮਰਜੀਤ ਸਿੰਘ ਕੁੜੀ?
ਸ਼ਹਿਰ ਨੂੰ ਜਾਂਦੀ ਨੇ।
ਤੂੰ ਮੈਂ ਕਹਿੰਦਾ ਥੱਲੇ ਆ ਜਾ। ਉਹ ਜਿਹਦੇ ਵਿੱਚ ਨੇ ਤਬਾਹ ਕੇ ਬਿੱਲੋ, ਜਿਹਦੇ ਵਿੱਚ ਨੇ ਤਬਾਹ ਕੇ ਬਿੱਲੋ ਸ਼ਹਿਰ ਨੂੰ ਜਾਂਦੀ ਨੀ, ਜਿਹਦੇ ਵਿੱਚ ਨੇ ਤਬਾਹ ਕੇ ਰਾਣੋ ਸ਼ਹਿਰ ਨੂੰ ਜਾਂਦੀ ਨੀ।
ਹੋ 7,80,000 ਦਾ ਦੱਸ ਦੇ ਤੂੰ ਕੀ ਲਿਆਂਦਾ ਵੇ।
ਵਾਹ ਜੀ ਵਾਹ।
ਹੋ 7,80,000 ਦਾ ਦੱਸ ਦੇ ਤੂੰ ਕੀ ਲਿਆਂਦਾ ਵੇ। ਤੂੰ ਰੋਟੀ ਦੀ ਥਾਂ, ਹੋ ਮੈਂ ਕਿਹਾ ਰੋਟੀ ਦੀ ਥਾਂ ਕਿਤੇ ਰੁਪਈਏ ਤਾਂ ਨਹੀਂ ਖਾਂਦਾ ਵੇ।
ਆ ਵੇਚ ਪੁਰਾਣਾ ਐਂਟਰ ਘਰ ਚੋਂ ਕੱਢਿਆ ਕੋੜ ਕੁੜੇ,
ਉਹ ਫੇਰ ਕੀ ਲੈਂਦਾ ਅਮਰਜੀਤ ਸਿੰਘ?
4 ਲੱਖ ਵਿੱਚ ਪਾ ਕੇ ਲਿਆਂਦਾ ਨੀਲਾ ਫੋੜ ਕੁੜੇ। ਹੋਏ 80,000 ਦੇ ਕਾਂਟੇ ਭੈਣੋਂ ਕੰਨਾਂ ਵਿੱਚ ਪਾਈ ਫਿਰਦੀ ਨੀ, ਨਾਲੇ ਦੇਸੀ ਜੱਟ ਨੂੰ ਮੂਹਰੇ ਲਾਈ ਫਿਰਦੀ ਨੇ। ਆ ਨਾਲੇ ਦੇਸੀ ਜੱਟ ਨੂੰ ਮੂਹਰੇ, ਨਾਲੇ ਦੇਸੀ ਜੱਟ ਨੂੰ ਮੂਹਰੇ ਲਾਈ ਫਿਰਦੀ ਨੀ, ਨਾਲੇ ਦੇਸੀ ਜੱਟ ਨੂੰ ਮੂਹਰੇ ਲਾਈ ਫਿਰਦੀ ਨੀ, ਨਾਲੇ ਦੇਸੀ ਜੱਟ ਨੂੰ ਮੂਹਰੇ ਲਾਈ ਫਿਰਦੀ ਨੀ।
ਹੋ ਬਸ ਦੀ ਹੀ ਗੱਲ ਨੀ ਤੇਰੇ ਹੋ ਗਈ ਐ ਮੰਗਿਆਈ ਵੇ।
ਪੱਕੀ ਗੱਲ ਹੈ।
ਹੋ 3 ਲੱਖ ਦਾ ਕੀ ਲਿਆਂਦਾ ਉਹ ਵੀ ਜਰਾ ਗਣਾਈ ਦੇ।
ਉਹ ਕੀ ਲੈਂਦਾ ਸਤਿਕਾਰਯੋਗ ਜੀਜਾ ਜੀ 3 ਲੱਖ ਦਾ?
ਹੋ ਪਹਿਲੀ ਵਾਰੀ ਦੁੱਧ ਦਾ ਘਰੇ ਕੜਾਪਾ ਆਇਆ ਨੀ,
ਅੱਛਾ।
ਬਈ 40,000 ਦੀ ਲੱਗਦੇ ਹੱਥੀਂ ਮੱਝ ਲਿਆਇਆ ਨੀ।
ਹਾਂ।
ਆ ਘੁੰਮਣਾ ਚੰਡੀਗੜ੍ਹ ਸੀਗੀ ਤੂੰ
ਅੱਛਾ।
ਅੱਤ ਮਚਾਈ ਨੀ, ਬਈ 60,000 ਦੀ ਖੜੇ ਪੈਰ ਸ਼ਾਪਿੰਗ ਕਰਵਾਈ। ਉਹ 60,000 ਦੀ ਖੜੇ ਪੈਰ, 60,000 ਦੀ ਖੜੇ ਪੈਰ ਸ਼ਾਪਿੰਗ ਕਰਵਾਈ, 60,000 ਦੀ ਖੜੇ ਪੈਰ ਸ਼ਾਪਿੰਗ ਕਰਵਾਈ, 60,000 ਦੀ ਖੜੇ ਪੈਰ ਸ਼ਾਪਿੰਗ ਕਰਵਾਈ ਨੇ।
ਹੋ ਘਾਟੇ ਵਾਧੇ ਕਰਦੇ 18 ਲੱਖ ਗਿਣਾਤਾ ਵੇ, ਘਾਟੇ ਵਾਧੇ ਕਰਦੇ 18 ਲੱਖ ਗਿਣਾਤਾ ਵੇ। ਹੋ 2 ਲੱਖ ਦਾ ਤੂੰ ਦੱਸ ਦੇ ਕਿੱਥੇ ਲੰਗਰ ਲਾਤਾ ਵੇ।
ਉਹ ਖਰਚਾ ਇੱਕ ਗਣਾਉਣੋਂ ਤੈਨੂੰ ਹੋਰ ਵੀ ਰਹਿ ਗਿਆ ਨੀ, 80,000 ਤਾਂ ਕੱਲਾ ਹੀ ਵਿੱਚੋਂ ਡੀਲਰ ਲੈ ਗਿਆ ਨੀ। ਆਹ ਕਰਨਾ ਮੈਂ ਉਦਘਾਟਨ
ਉਹ ਕਾਹਦਾ ਕਰਨਾ ਪ੍ਰਾਹੁਣਾ ਸਾਹਿਬ?
ਕੱਲ ਨੂੰ ਇੱਕ ਸੱਚ ਨਾਲੇ ਨੀ। ਉਹ 30,000 ਦੀ ਪਰਚੀ ਕੱਟ ਗਏ ਪਿੰਡ ਰਾਣਾ ਵਾਲੇ ਨੇ।
ਉਹ ਬਹੁਤ ਜ਼ਿਆਦਾ ਪਰਚੀ ਕਟਾ ਲਈ ਸਤਿਕਾਰਯੋਗ ਪ੍ਰਾਹੁਣਾ ਜੀ, 30,000 ਦੀ ਕਟਾ ਲਈ ਪਰਚੀ, 5,000 ਦੀ ਕਟਾ ਲੈਂਦੇ ਬਹੁਤ ਦੀ।
ਹੋਏ ਹੋਏ ਹੋਏ, ਹਾਏ ਹਾਏ,
ਆ ਸਾਡੀ ਕੁੜੀ ਸਿਆਣੀ ਆ ਬਹੁਤ, ਇਹਨੂੰ ਪਤਾ 20 ਵਾਰ ਕਿਹਾ ਮੈਂ ਵੀ ਖਰਚੇ ਘੱਟ ਕਰਿਆ ਕਰੋ, ਭੋਲਾ ਵੀ ਵਿਆਹੁਣਾ ਕੱਲ ਨੂੰ।
ਕਬੱਡੀ ਦਾ ਮੈਚ ਕੁੱਕੜ ਨਹੀਂ ਲੜਾਉਣਾ।
ਸਾਲਾ ਮੇਰਾ, ਤੂੰ ਮੇਰੇ ਕੰਨੀ ਕਿ ਆਪਣੀ ਦੀਦੀ ਕੰਨੀ ਹੈ? ਪਹਿਲਾਂ ਆਪਣੀ ਸਲਾਹ ਕਰ ਲੈ।
30 ਸਾਲ ਦੇ ਤਾਂ ਮੈਂ ਤੁਹਾਡੇ ਨਾਲ ਆ ਜੀਜਾ ਜੀ, ਅਰੇ 4 ਸਾਲ ਤੇ ਹੋਇਆ ਇੱਧਰ ਕੰਮ।
ਨਹੀਂ, ਪਹਿਲਾਂ ਮੈਂ ਆਈ ਕਿ ਇਹ ਆਏ?
ਪਹਿਲਾਂ ਦੋਨੇ ਇਕੱਠੇ ਹੀ ਆਏ ਆ।
ਡਿਸਕਾਊਂਟ ਸੀ।
ਰਾਣਾ ਪਿੰਡ ਵਾਲੇ ਕਹਿੰਦੇ ਬਾਈ ਜੀ ਟੂਰਨਾਮੈਂਟ ਕਰਾਉਣਾ ਹੈ,
ਅੱਛਾ ਜੀ,
ਕਹਿੰਦੇ ਤੇਰੀ ਪਰਚੀ 31,000 ਦੀ ਕੱਟਾਂਗੇ।
ਵਾਹ ਜੀ ਵਾਹ,
ਉਹ ਮੈਂ ਕਿਹਾ ਬਾਈ ਅਸੀਂ ਤਾਂ ਗਰੀਬ ਜਿਹੇ ਆਦਮੀ ਆ, ਸਾਡੀ ਤਾਂ ਟੀਮ ਬਹੁਤ ਬੜੀ ਹੈ, ਥੋੜੀ ਜਿਹੀ ਕੱਟ ਦਿਓ।
ਸਹੀ ਗੱਲ।
ਮਿਹਨਤਾਂ ਬੁੱਤਾਂ ਕਰਕੇ ਥੋੜੀ ਜਿਹੀ ਕਟਾਈ ਹੈ। 30,000 ਦੀ ਪਰਚੀ ਕੱਟ ਕੇ ਖੇਡਾਂ ਵਾਲੇ ਤੇ
30,000 ਦੀ ਪਰਚੀ ਕੱਢ ਕੇ ਖੇਡਾਂ ਵਾਲੇ ਦੀ।
30,000।
ਦੀ ਪਰਚੀ ਕੱਟ ਕੇ ਖੇਡਾਂ ਵਾਲੇ ਦੀ।
ਹੋ ਜੇਬ 'ਚ ਪੈਸੇ ਦੇਖ ਕੇ ਖੰਭ ਲੱਗ ਗਏ ਇਹਦੇ ਸੀ।
ਪੱਕੀ ਗੱਲ ਹੈ,
ਜੇਬ 'ਚ ਪੈਸੇ ਦੇਖ ਕੇ ਖੰਭ ਲੱਗ ਗਏ ਤੇਰੇ ਵੇ।
ਸੱਚੀ ਗੱਲ।
ਉਹ ਲੱਖ ਰੁਪਈਆ ਦੱਸ ਦੇ ਕਿਹੜੇ ਖੂਹ ਦੇ ਵਿੱਚ ਗੇੜੇ, ਜਿਹੜੇ ਰਾਣਾ ਪਿੰਡ ਵਾਲੇ ਨੇ ਦਿੱਤੇ ਉਹ।
ਹਾਂ ਹਾਂ, ਲੱਖ ਰੁਪਿਆ। ਉਹ ਕਿੱਥੇ ਗਿਆ ਪ੍ਰਾਹੁਣਾ ਸਾਹਿਬ? ਉਹ ਕਿੱਥੇ ਗਿਆ?
ਆਪ 40-50 ਹਜ਼ਾਰ ਦਾ ਮੁੱਛਾਂ ਵਾਲਾ ਹੱਥ ਲਾਊਗਾ।
ਅੱਛਾ, ਇੱਧਰ ਲਿਆਓ ਵੀਰੇ, ਇੱਧਰ।
ਇੱਕ ਇੱਧਰ ਖਾਨ ਸਾਹਿਬ ਬੈਠੇ ਰਹਿੰਦੇ ਖੁੰਦੇ ਸਾਲਾ ਇਹ ਲੈ ਜਾਂਦਾ, ਰਹਿੰਦੇ ਖੁੰਦੇ ਤੇਰੀ ਦੀਦੀ ਖਾ ਜਾਂਦੀ ਹੈ ਬਾਅਦ ਚ। ਹੋਰ ਰਾਣਾ ਵਾਲਿਆਂ ਦੇ ਵਿਚਾਰੇ ਨੇ ਜਿੰਨੇ ਕੁ ਦਿੱਤੇ ਖਾ ਪੀ ਜਾਣੇ ਜਾਂਦੇ ਜਾਂਦੇ ਗਰਮੋ ਗਰਮੀ ਤੇਰਾ ਜੀਜਾ ਹੋ ਜਾਂਦਾ ਸਾਲਿਆ, ਮੁੜਕੋ ਮੁੜਕੀ। ਪਿਲਾ ਦੇ, ਪਿਲਾ ਦੇ ਮੁੰਡਾ, ਕੋਈ ਨੀ, ਮੁੰਡੇ ਨੂੰ ਪਿਲਾ ਦੇ। ਲਓ ਜੀ, ਮੁੰਡੇ ਨੇ ਸਾਡੀ ਫਰਿਆਦ ਸੁਣ ਲਈ। ਆਹ ਭੁੱਖ ਨੰਗ ਨਾਲ ਲੜ ਕੇ ਸੀ ਬੜਾ ਵਕਤ ਲੰਘਾਇਆ ਨੀ। ਬਾਈ ਜੀ, 60,000 ਦਾ ਸੋਨੇ ਦਾ ਮੈਂ ਕੜਾ ਕਢਾਇਆ ਨੀ।
ਆ ਸਤਿਕਾਰਯੋਗ ਪ੍ਰਾਹੁਣਾ ਜੀ, ਜਦੋਂ ਤੁਸੀਂ ਸਾਡੇ ਘਰੇ ਜੰਜ ਲੈ ਕੇ ਆਏ ਸੀ, ਮੈਂ ਫਾਜ਼ਿਲਕਾ ਤੋਂ ਇੰਨਾ ਮੋਟਾ ਕੜਾ, ਇੰਨਾ ਮੋਟਾ ਕੜਾ ਲਿਆ ਕੇ ਤੁਹਾਨੂੰ ਪਾਇਆ ਸੀ। ਉਹ ਕੜਾ ਕਿੱਥੇ ਗਿਆ?
ਕਿੰਨਾ?
ਇੰਨਾ ਮੋਟਾ, ਉਹ ਕਿੱਥੇ ਗਿਆ? ਬਹੁਤ ਮੋਟਾ ਕੜਾ ਸੀ, ਪਾਲ ਸੁਨਿਆਰੇ ਤੋਂ ਬਣਾਇਆ ਸੀ ਫਾਜ਼ਿਲਕਾ ਤੋਂ।
ਹਾਏ।
ਹੁਣ ਕਹਿਣਗੇ ਤੇਰੀ ਦੀਦੀ ਖਾ ਗਈ।
ਸਾਲਿਆ ਤੇਰੀ ਦੀਦੀ ਖਾ ਗਈ ਵੇਚ ਕੇ।
ਆਹ ਲੈ ਦੇਖ ਲਓ
ਰਾਣਾ ਪਿੰਡ ਵਾਲਿਓ, ਕਹਿੰਦੀ ਜੀ ਤੁਹਾਨੂੰ ਗੁੱਸਾ ਬਹੁਤ ਆਉਂਦਾ ਹੈ, ਕਹਿੰਦੀ ਤੁਹਾਨੂੰ ਗੁੱਸਾ ਬਹੁਤ ਆਉਂਦਾ, ਕਹਿੰਦੀ ਚਾਂਦੀ ਦਾ ਕਰਾ ਕੇ ਪਾ ਲਓ। ਉਹ ਵੇਚ ਕੇ ਖਾ ਗਈ ਆ, ਮੇਰੇ ਚਾਂਦੀ ਦਾ ਕਰਾ ਕੇ ਪਾਤਾ। ਮੈਨੂੰ ਤਾਂ ਐ ਵੀ ਨਹੀਂ ਲੱਗਦਾ ਵੀ ਇਹ ਚਾਂਦੀ ਦਾ, ਇਹ ਦਿਨ ਬਰ ਦਿਨ ਮੇਰੇ ਸਾਲੇ ਵਾਂਗ ਕਾਲਾ ਹੀ ਹੋਈ ਜਾਂਦਾ ਸਾਲਾ। ਇਹ ਵੀ ਮੈਨੂੰ ਲੋਹੇ ਦਾ ਲੱਗਦਾ ਹੈ।
ਕਿੰਨਾ ਮੋਟਾ।
ਹੋ ਖਰਚਾ ਇੱਕ ਗਣਾਉਣੋਂ ਤੈਨੂੰ ਭੁੱਖ ਨੰਗ ਨਾਲ ਲੜਕੇ ਸੀ ਬੜਾ ਵਕਤ ਲੰਘਾਇਆ ਨੀ।
ਵਾਹ ਜੀ ਵਾਹ।
ਬਾਈ ਜੀ 60,000 ਦਾ ਸੋਨੇ ਦਾ ਮੈਂ ਕੜਾ ਕਢਾਇਆ ਨੀ, ਹੋ 30,000 ਦੀ ਖੜੇ ਪੈਰ
ਉਹ ਕੀ ਹੋਇਆ ਪ੍ਰਾਹੁਣਾ ਸਾਹਿਬ 30,000 ਦਾ?
ਵੱਢੀ ਗਈ ਚੁੰਡੀ ਨੀ।
ਹਾਂ,
ਤੂੰ ਫੜੀ ਗਈ ਸੀ ਜਦ ਬਿਜਲੀ ਦੀ ਲਾਉਂਦੀ ਕੁੰਡੀ ਨੇ।
ਇਹ ਕੁੜੀਏ, ਹੁਣ ਤੇਰੀ ਉਮਰ ਕੁੰਡੀ ਵਾਲੀ ਲੰਘ ਗਈ। ਪਹਿਲਾਂ ਤਿੰਨ ਥਾਂ ਬਿਠਾ ਲਈਆਂ ਮੈਂ, ਹੁਣ ਚੌਥੇ ਥਾਂ ਆਈਆਂ, ਹੁਣ ਕੁੰਡੀਆਂ ਨਾ ਲਾ।
ਨਾ ਮੇਰੀ ਗੱਲ ਸੁਣ, ਮੈਨੂੰ ਕੀ ਹੋਇਆ? ਮੈਂ ਤਾਂ ਚੰਗੀ ਭਲੀ ਆ, ਸਲਿਮ ਟ੍ਰਿਮ ਮੈਂ ਏ, ਸੋਹਣੀ ਮੈਂ ਏ, ਕੱਪੜੇ ਮੇਰੇ ਸੋਹਣੇ ਪਾਏ।
ਆ ਕੁੰਡੀਆਂ ਲਾਉਣੀ ਆ ਜਿਹੜੀ
ਦੱਸ ਕਹਿੰਦਾ ਹੁਣ ਕੋਈ ਤੇਰੀ ਉਮਰ ਹੈ ਇਹ?
ਕੁੰਡੀ,
ਦੱਸੋ ਤਾਂ ਬੀਬੀ, ਮੇਰੀ ਉਮਰ ਹੋ ਗਈ ਹਜੇ? ਤਾੜੀਆਂ ਮਾਰ ਕੇ ਦੱਸ ਕੇ ਦੱਸੋ, ਹਜੇ ਤਾਂ ਨਹੀਂ ਹੋਈ ਉਮਰ।
ਇਹ ਕੁੰਡੀਆਂ, ਫੇ ਕੁੰਡੀਆਂ ਲਾਉਂਗੀ ਤੂੰ, ਇਹਦਾ ਮਤਲਬ ਕੁੰਡੀਆਂ ਲਾਉਂਗੀ ਤੂੰ।
ਕੁੰਡੀਆਂ ਉਹ ਨਹੀਂ ਲਾਈਆਂ, ਨਾ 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 ਨਾ, ਕੁੰਡੀਆਂ ਉਹ ਨਹੀਂ ਲਾਈਆਂ, ਕੁੰਡੀਆਂ ਬਿਜਲੀ ਦੀਆਂ ਲੱਗੀਆਂ ਜੀ ਇਹ।
ਹਾਂ, ਅੱਛਾ ਅੱਛਾ,
ਤੁਹਾਨੂੰ ਵੀ ਮੈਂ ਕਲੀਅਰ ਕਰਦਾ, ਘਰ ਦੇ ਵਿੱਚ 4 ਏਸੀ ਚੱਲਦੇ ਆ।
ਹਾਂ,
ਜਿਹੜਾ ਬੋਲਦਾ ਮੇਰਾ ਭਾਈ, ਇਹ ਕੱਲਾ ਸੌਂਦਾ, ਕੱਲਾ ਏਸੀ ਲਾ ਕੇ,
ਤੁਹਾਡੇ ਗੱਭੇ ਸੌਣਾ ਮੈਂ,
ਹਾਏ ਹਾਏ,
ਉਹ ਵੀ LG ਦਾ ਏਸੀ ਇਹਦੇ ਕਮਰੇ 'ਚ ਲੱਗਿਆ, ਫਿਰ ਇੱਕ ਇਹਨਾਂ ਦੇ 'ਚ ਲੱਗਿਆ ਜੀ, ਇੱਕ ਮੇਰੇ ਲੱਗਿਆ, ਇੱਕ ਸਾਡੀ ਬੇਬੇ ਦੇ ਲੱਗਿਆ।
ਪੱਕੀ ਗੱਲ ਆ, ਸਹੀ ਗੱਲ ਆ।
ਫਿਰ ਕੁੰਡੀਆਂ ਨਾ ਲਾਵਾਂ ਤਾਂ ਕਿਆ ਕਰਾਂ? ਫਿਰ ਇਹ ਮੇਰੇ ਸਿਰ ਹੁੰਨਿਆ ਵੀ ਬਿੱਲ ਆ ਗਿਆ, ਬਿੱਲ ਆ ਗਿਆ। ਉਹ ਬਿੱਲ ਘਟਾਉਣ ਦੇ ਮਾਰੇ ਸੀ ਕੁੰਡੀਆਂ ਲਾ ਤੀ।
ਉਹ ਮੈਨੂੰ ਇਹ ਸੀ ਕਿਤੇ ਭੋਲੇ ਨਾਲ ਲਾਈਆਂ ਪਈਆਂ, ਪਹਿਲਾਂ ਤਿੰਨ ਥਾਂ ਬਿਠਾ ਲਈਆਂ, ਚੌਥੇ ਥਾਂ ਆਈਆਂ।
ਸਾਲਿਓ ਦੋਹੇ ਜਣੇ ਸਲਾਹ ਤਾਂ ਕਰ ਲਓ। ਰਾਣਾ ਪਿੰਡ ਵਾਲਿਓ, ਮੈਨੂੰ ਤਾਂ ਉਰੇ ਆ ਕੇ ਪਤਾ ਲੱਗਿਆ ਵੀ 30 ਥਾਂ ਬਿਠਾ ਲਈ ਵੀ ਇਹ। ਮੇਰੇ ਨਾਲ ਤਾਂ ਐਡਾ ਬੜਾ ਧੋਖਾ, ਤੁਹਾਡੇ ਕੋਲ ਆ ਕੇ ਪਤਾ ਲੱਗਿਆ ਮੈਨੂੰ। ਕੋਈ ਗੱਲ ਨਹੀਂ, ਅੱਜ ਘਰੇ ਜਾ ਕੇ ਕਲੀਅਰ ਕਰਦਾ ਸਾਲਿਆ।
ਗੰਡਾਸਾ ਤਿੱਖਾ ਪਿਆ।
ਹਲੇ ਕਹਿੰਦੀ ਮੈਂ ਸਲਿਮ ਟ੍ਰਿਮ ਮੈਂ, ਹਲੇ ਕਹਿੰਦੀ ਮੇਰਾ ਕਿਆ ਪਤਾ ਹੈ। ਕਹਿੰਦੀ
ਹਾਂ, ਕੁੰਡੀਆਂ ਲਾਉਂਦੀ ਹੈ।
ਮੈਂ
ਆ ਵੀ ਦੇਖੋ, ਮੇਰੇ ਸੂਟ ਨਾਲ ਦਾ ਮੈਚ ਆਇਆ ਮੈਨੂੰ।
ਗਲਤ ਟਰਾਂਸਫਾਰਮਰ ਨਾਲ ਨਾ ਕੁੰਡੀਆਂ ਲੱਗ ਜਾਣ।
ਆਹ ਭੁੱਖ ਨੰਗ ਨਾਲ ਲੜ ਕੇ ਸੀ ਬੜਾ ਵਕਤ ਲੰਘਾਇਆ ਨੀ। ਉਹ 60,000 ਦਾ ਸੋਨੇ ਦਾ ਮੈਂ ਕੜਾ ਕਢਾਇਆ ਨੀ।
ਪੱਕੀ ਗੱਲ ਆ।
ਹੋ 30,000 ਦੀ ਖੜੇ ਪੈਰੇ ਵੱਢੀ ਗਈ ਚੁੰਡੀ ਨੀ।
ਆਹਾ,
ਤੂੰ ਫੜੀ ਗਈ ਸੀ ਜਦ ਬਿਜਲੀ ਦੀ ਲਾਉਂਦੀ ਕੁੰਡੀ।
ਵਾਹ ਜੀ ਵਾਹ।
ਆ ਫੜੀ ਗਈ ਸੀ ਜਦ ਬਿਜਲੀ ਦੀ, ਫੜੀ ਗਈ ਸੀ ਜਦ ਬਿਜਲੀ ਦੀ ਲਾਉਂਦੀ ਕੁੰਡੀ ਨੀ। ਫੜੀ ਗਈ ਸੀ ਜਦ ਬਿਜਲੀ ਦੀ,
ਲਾਉਂਦੀ ਕੁੰਡੀ ਨੀ।
ਫੜੀ ਗਈ ਸੀ ਜਦ ਬਿਜਲੀ ਦੀ ਲਾਉਂਦੀ ਕੁੰਡੀ ਨੀ।
ਓਏ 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 ਓਏ,
ਹੋ ਸਾਰਾ ਕੁਝ ਗਿਣਾਤਾ ਆ, ਤੂੰ ਕਿਵੇਂ ਗਿਣਾਏਗਾ?
ਉਹ ਹੁਣ ਕੀ ਰਹਿ ਗਿਆ ਕੁੜੀਏ?
ਸਾਰਾ ਕੁਝ ਗਿਣਾਤਾ ਆ, ਤੂੰ ਕਿਵੇਂ ਗਿਣਾਏਗਾ?
ਕੀ ਰਹਿ ਗਿਆ?
ਹੋ 10,000 ਰੁਪਈਆ ਕਿਹੜੇ ਖਾਤੇ ਪਾਏਗਾ?
ਉਹ ਹੁਣ ਕੀ? ਸਤਿਕਾਰਯੋਗ ਜੀਜਾ ਜੀ, 19,90,000 ਰੁਪਇਆ ਤੁਸੀਂ ਮਾਲਕ ਦੀ ਮੈਨੇ ਖਰਚ ਲਿਆ, ਹੁਣ 10,000 ਰੁਪਇਆ ਰਹਿ ਗਿਆ, ਉਹ ਕਿੱਥੇ ਗਿਆ ਉਹ ਵੀ ਦੱਸ ਦਿਓ। ਨਾਲੇ ਸਿਆਣੇ ਕਹਿੰਦੇ ਆ, ਘਰ 'ਚ ਜਾਲਾ ਗੱਲੇ ਤੇ ਸਾਲਾ ਕਦੇ ਨਹੀਂ ਬਿਠਾਉਣੇ ਚਾਹੀਦੇ।
ਤੁਹਾਨੂੰ ਤਾਂ ਹੁਣ ਦੋਨੇ ਭੈਣ ਭਾਈਆਂ ਨੂੰ ਸ਼ਰਮ ਰਹੀ ਨਹੀਂ।
ਅੱਛਾ, ਹਾਏ ਅੱਲਾ,
ਹੁਣ ਮੈਨੂੰ ਰਾਣਾ ਪਿੰਡ ਵਾਲੇ ਕੀ ਕਹਿਣਗੇ ਵੀ ਬਾਈ ਜੀ ਦੀ 10,000 ਰੁਪਏ ਦੀ ਵੈਲਿਊ ਨਹੀਂ ਹੈ।
ਪੱਕੀ ਗੱਲ ਆ,
ਬਈ ਘਰ ਵਾਲੀ 10,000 ਰੁਪਏ ਦਾ ਵੀ ਖਰਚਾ ਕਰੀ ਜਾਂਦੀ।
ਸਹੀ ਗੱਲ ਆ ਅਮਰਜੀਤ ਸਿਆ,
ਹੁਣ ਕੀ ਪਤਾ ਬਾਹਰ ਜਾ ਕੇ ਕਿੱਦਾਂ ਦੇ ਕੰਪਰੋਮਾਈਜ਼ ਕਰਨੇ ਪੈਂਦੇ ਨੇ। 100 ਖਰਚੇ ਹੁੰਦੇ ਨੇ, ਘਰੇ ਆ ਕੇ ਨਹੀਂ ਦੱਸਣ ਵਾਲੇ ਹੁੰਦੇ।
ਸਹੀ ਗੱਲ।
ਬਿਲਕੁਲ।
ਖੈਰ ਕੋਈ ਗੱਲ ਨਹੀਂ, ਕੁੰਡੀ ਕਾਂਡੀ ਲਾ ਕੇ
ਆ ਦੇਖ ਲਓ ਭਾਈ, ਸਾਡੇ ਪ੍ਰਾਹੁਣਾ ਸਾਹਿਬ ਵੀ ਕੁੰਡੀ ਲਾਉਂਦੇ, ਸਾਡੀ ਕੁੜੀ ਵੀ ਕੁੰਡੀ ਲਾਉਂਦੀ ਆ।
ਪੂਰਾ ਕਰਿਆ।
ਓਏ ਹੋਏ, ਕੁੰਡੀਆਂ ਕੁੰਡੀ ਹੋਏ ਪਏ ਨੇ।
ਇਹ ਤਾਂ ਕੁੰਡੀਓ ਕੁੰਡੀ ਹੋਏ ਪਏ ਆ। ਉਹ ਕੋਈ
ਭੈਣ ਤੇਰੀ ਦਾ
ਯਾਦ ਆ ਗਿਆ, ਯਾਦ ਆ ਗਿਆ। ਸਤਿਕਾਰਯੋਗ ਜੀਜਾ ਜੀ, ਆਪਾਂ ਨੇ ਜਦ ਰਾਧਾ ਦਾ ਵਿਆਹ ਕਰਿਆ ਸੀ ਪਿਛਲੇ ਸਾਲ 2000 ਤੈਂ ਕਰਿਆ ਸੀ, ਉਹ ਪੈਸੇ ਦਾ ਪ੍ਰਾਹੁਣਾ ਜੀ ਦੇ ਦੇ, ਇਹਨਾਂ ਦੇ ਸੀ ਪੈਸੇ ਧਾਰ ਲਿੱਤੇ ਸੀ ਆਪਾਂ।
ਹਾਲੇ ਤਾਂ ਕਹਿੰਦੀ ਮੈਂ ਜੀਜਾ ਜੀ ਹਲੇ ਸਾਲੇ ਦੀ ਕਹਿੰਦੀ ਕੋਠੀ ਪਾਉਣੀ,
ਹਾਂ,
ਕਹਿੰਦੀ ਸਾਲੇ ਨੂੰ ਕੋਠੀ ਪਾ ਕੇ ਦੇਣੀ, ਕਹਿੰਦੀ ਜੀਜਾ ਜੀ ਤੁਹਾਡੇ ਸਿਰ ਤੇ ਹੀ।
ਵਾਹ ਜੀ ਵਾਹ,
ਆ ਭੈਣ ਤੇਰੀ ਦਾ ਵਿਆਹ ਸੀਗਾ ਸੱਚ ਪਿਛਲੀ ਵਾਰ ਕੁੜੇ, ਬਾਈ ਦੇ ਖਾੜੇ ਵਿੱਚ ਅਸੀਂ ਸੁੱਟਦੇ 7000 ਕੁੜੇ।
ਵਾਹ ਜੀ ਵਾਹ। ਉਹ 3000 ਕਿੱਥੇ ਗਿਆ ਜੀਜਾ ਜੀ?
ਹੋ 3000 ਅਸੀਂ ਸੁੱਟਦੇ
ਕਦੋਂ?
ਜਦ ਨੱਚੀ ਸੀ ਸਾਲੀ ਨੀ।
ਸਾਲੀ, ਪੱਕੀ ਗੱਲ ਹੈ।
bai amarjeet ਦਾ ਬਟੂਆ ਵੀ ਫਿਰ ਹੋ ਗਿਆ ਖਾਲੀ ਨੀ।
ਆਹਾ,
ਆ ਚੌਂਦੇ ਵਾਲੇ ਗੁਰੀ ਦਾ ਬਟੂਆ, ਚੌਂਦੇ ਵਾਲੇ ਗੁਰੀ ਦਾ ਬਟੂਆ, ਅਮਰਜੀਤ ਦਾ ਬਟੂਆ ਵੀ ਫਿਰ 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 ਹੋ ਗਿਆ ਖਾਲੀ।
ਹੋ ਗਿਆ ਖਾਲੀ ਨੀ, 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 ਹੋ ਗਿਆ ਖਾਲੀ ਨੀ।